ਹੋਈ ਕਿ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ, ਵਧੀਆ, ਚੜ੍ਹਦੀ ਕਲਾ। ਤੁਸੀਂ ਕਹਿਣਾ ਹਰ ਵਲੌਗ 'ਚ ਗੱਡੀ 'ਚ ਚੜੇ ਹੁੰਦੇ ਆ ਤੇ ਤਿਆਰ ਸ਼ਿਆਰ ਹੋਏ ਹੁੰਦੇ, ਕਦੀ ਕਿਤੇ ਕਦੀ ਕਿਤੇ।
ਅੱਜ ਤੁਹਾਨੂੰ ਪਤਾ ਵੀ ਨਹੀਂ ਹੈਗਾ, ਅਚਾਨਕ ਵਾਲਾ ਹੀ ਪ੍ਰੋਗਰਾਮ।
ਤੇ ਅੱਜ ਅੱਜ ਅਸੀਂ ਚੱਲੇ ਆ ਵਿਨੋਦ ਕੇ ਪਿੰਡ। ਉਹਨਾਂ ਨੇ ਡਿਨਰ ਇਨਵਾਈਟ ਕੀਤਾ ਹੈ ਸਾਨੂੰ ਰੋਟੀ ਤੇ। ਆਪਣਾ ਇਨਵਾਈਟ ਇਨਵੀਟੇਸ਼ਨ ਸਾਨੂੰ ਹੀ ਤੇ ਸ਼ੇਰੇ ਹੋਣਾ ਨੂੰ ਹੀ, ਤੇ ਸ਼ੇਰੇ ਹੋਣੀ ਤੇ ਪਹੁੰਚ ਗਏ ਆ ਸਾਰੀ ਫੈਮਿਲੀ।
ਹਾਂ,
ਅਸੀਂ ਰਹਿ ਗਏ ਕਿਉਂਕਿ ਮੰਮੀ ਹੋਣਾ ਨੇ ਅੱਜ ਪਾਇਆ ਇਹ ਦੀਵਾਲੀ ਦਾ ਖਲਾਰਾ। ਮਤਲਬ ਕਹਿਣ ਤੋਂ ਭਾਵ ਮੈਂ ਗੱਲ ਉਹ ਤਾਂ ਕਰਨ ਡਿਆ ਸੀ ਵੀ ਇਹਨਾਂ ਨੇ ਕਹਿਣਾ ਵੀ ਗੱਡੀ 'ਚ ਤਿਆਰ ਹੋ ਕੇ ਤੁਰ ਪੈਂਦੇ ਆ, ਅਸੀਂ ਸਵੇਰ ਦੇ ਖਿਲਰੇ ਫਿਰਨੇ ਅੱਜ।
ਸਵੇਰ ਦਾ ਕੰਮ ਕਿੰਨਾ ਕੀਤਾ?
ਸਵੇਰ ਦਾ ਬਹੁਤ ਕੰਮ ਕੀਤਾ ਮੈਂ, ਕੋਈ ਚੀਜ਼ ਨਹੀਂ ਛੱਡੀ ਝਾੜਨ ਵਾਲੀ, ਇੰਨਾ ਮੇਰੇ ਕੋਲ ਕੰਮ ਕਰਾਇਆ। ਮੰਮੀ ਪਿੱਛੇ ਕੀ ਵੇਖਣ ਡੇ ਆ?
ਤੇ ਅਮਨ ਨੂੰ ਦੱਸਣ ਡਈ ਵੀ ਕੰਮ ਕਿੰਨੇ ਕੀਤਾ।
ਨਹੀਂ, ਕੰਮ ਕੀਤਾ ਨਹੀਂ ਮੈਂ, ਕੋਈ ਕੰਮ ਨਹੀਂ ਕੀਤਾ,
ਨਹੀਂ, ਅਸੀਂ ਨੀ ਕੀਤਾ, ਤੂੰ ਹੀ ਕੀਤਾ।
ਸਾਰਾ ਕੰਮ ਮੈਂ ਹੀ ਕੀਤਾ। ਕਿੰਨੇ ਕੀਤਾ?
ਹਾਂ, ਅਸੀਂ ਕੀ ਕੀਤਾ?
ਕਿਉਂ ਮੈਂ ਕੀ ਮੈਂ ਵੀ ਤੇ ਅੱਜ ਸਪਰੇਅ ਕਰਕੇ ਗਿਆ ਵਾਂ।
ਆਹੋ, ਨਹੀਂ ਤੂੰ ਵੀ ਕੀਤਾ ਵਾ, ਸਾਰਿਆਂ ਕੀਤਾ ਵਾ ਕਿ ਸਵੇਰ ਦੇ ਸਾਰੇ ਖੱਪ ਗਏ।
ਆ
ਮੇਰਾ ਤੇ ਮ- ਮਨ ਜਿਹਾ ਹੀ ਨਹੀਂ ਹੈਗਾ।
ਤੇ ਦੀਵਾਲੀ ਦੀਆਂ ਸਫਾਈਆਂ ਅਸਲ 'ਚ ਚੱਲਣ ਡਈਆਂ ਵਾ। ਦੀਵਾਲੀ 'ਚ ਰਹਿ ਗਏ ਆ, ਕਿੰਨੇ ਦਿਨ ਰਹਿ ਗਏ ਦੀਵਾਲੀ 'ਚ?
ਦਾ ਹੂੰ।
ਦਸ ਕੁ ਦਿਨ ਰਹਿ ਗਏ ਆ। ਤੇ ਦੀਵਾਲੀ ਦੀਆਂ ਸਫਾਈਆਂ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲਣ ਡਈਆਂ ਵਾ।
ਖਲਾਰਾ ਵੀ ਬੜਾ ਐਰਕੀ ਬਰਸਾਤਾਂ ਦਾ ਕਰਕੇ, ਜਿਆਦੀ ਬਰਸਾਤ ਪਈ।
ਐਰਕਾ ਖਲਾਰਾ ਵੀ ਬਹੁਤ ਪਿਆ ਤੇ
ਲੀੜਾ ਲੱਤਾ ਸਾਰਾ ਕੁਝ ਕੱਢਣਾ ਪਿਆ ਬਾਹਰ ਐਰਕੀ।
ਹੁਣ ਨਾ ਸਮਝ ਨਹੀਂ ਆਉਣ ਡਈ, ਵਿਚਕਾਰ ਜੇ ਵਾਲਾ ਮੌਸਮ ਹੋ ਗਿਆ ਵੀ ਲੀੜਾ ਪਾਈਏ ਕਿਹੜਾ, ਗਰਮ ਪਾਈਏ ਕਿ ਠੰਡਾ ਪਾਈਏ, ਤੇ ਵਿਚਕਾਰ ਦਰਮਿਆਨਾ ਜਿਹਾ ਪਾਈ ਜਾਂਦੇ ਆ।
ਹਾਂ,
ਕਈ ਵਾਰ ਟੀ-ਸ਼ਰਟ 'ਚ ਵੀ ਗਰਮੀ ਲੱਗਣ ਡੈ ਪੈਂਦੀ ਆ ਤੇ ਕਈ ਵਾਰ
ਗੱਲ ਸਫਾਈ ਦੀ ਚੱਲਣ ਦੀ ਤੇ ਵਿੱਚ ਲੀੜਿਆਂ ਦੀ ਕਿੱਥੋਂ ਵੜ ਗਈ?
ਗੱਲਾਂ 'ਚੋਂ ਗੱਲ ਨਿਕਲਦੀ ਆ ਕਿ ਬਾਕੀ ਪਹੁੰਚ ਚੱਲੇ ਆਂ ਅਸੀਂ ਵਿਨੋਦ ਹੋਣਾ ਦੇ ਏਰੀਏ 'ਚ ਆ ਗਏ ਆ, ਗਾਚੀ ਵਾਲਾ ਸਾਹਿਬ ਵਾਲਿਆਂ ਦੇ।
ਹਾਂ। ਹਮ।
ਤੇ ਵੇਨੇ ਆ ਜਾ ਕੇ ਅੱਜ ਕੀ ਕੀ ਪ੍ਰਸਤੁਤ ਕਰਦੇ ਗਾਜੀ ਵਾਲੀਏ ਹੈ। ਮੰਮੀ
ਉਹਨਾਂ ਦੇ ਤੇ ਫੋਨ ਆਉਣ ਡਏ ਸੀ, ਏਦਾਂ ਮਜ਼ਾ ਨਹੀਂ ਆਉਂਦਾ, ਛੇਤੀ ਆ ਜਾਓ, ਏਦਾਂ ਮਜ਼ਾ ਨਹੀਂ ਆਉਂਦਾ,
ਅੱਧੇ ਪਹਿਲਾਂ ਆ ਗਏ ਆ ਤੇ ਅੱਧੇ ਬਾਅਦ 'ਚ, ਤੇ ਇਦਾਂ ਮਜ਼ਾ ਨਹੀਂ ਆਉਂਦਾ, ਛੇਤੀ ਆ ਜਾਓ।
ਖਲਾਰੇ ਛੱਡ ਕੇ ਆ ਜਾਓ, ਮੁੜ ਕੇ ਕਰ ਲਿਓ। ਮੈਂ ਹੁਣ ਜਿਹੜਾ ਵਿਹੜੇ 'ਚ ਪਿਆ ਉਹ ਤੇ ਚੁੱਕ ਆਈਏ।
ਆਹੋ, ਚਲੋ ਕੋਈ ਨਹੀਂ, ਇਹ ਵੀ ਕਰਨਾ ਜ਼ਰੂਰੀ, ਕੰਮ ਵੀ ਕਰਨਾ ਜ਼ਰੂਰੀ ਤੇ ਜਾਣਾ ਵੀ ਜ਼ਰੂਰੀ। ਉਦਾਂ ਇਹ ਆ ਵੀ ਸਾਨੂੰ ਹਨੇਰਾ ਹੋ ਗਿਆ।
ਹਾਂ,
ਇਨਵਾਈਟ ਉਦਾਂ ਉਹਨਾਂ ਨੇ ਕਿਹਾ ਵੀ ਦੁਪਹਿਰੇ ਜੇ ਆਇਓ ਤੇ ਗੱਲਾਂ ਬਾਤਾਂ ਮਾਰਾਂਗੇ। ਤੇ ਕੋਈ ਨਹੀਂ, ਪਹੁੰਚ ਹੀ ਚੱਲੇ ਆ ਆਪਾਂ, ਪਹੁੰਚ ਹੀ ਗਏ ਆਗੇ।
ਅਸੀਂ ਤਾਂ ਉਹਨਾਂ ਨੂੰ ਕਿਹਾ ਵੀ ਅਸੀਂ ਭੋਜਨ ਕਰਨ ਆ ਜਾਂਗੇ।
ਆਓ ਆ ਗਈ, ਆਓ ਆ ਗਈ ਗਾਜੀ ਵਾਲੀਆਂ ਦੀ ਕੋਠੀ।
ਹਾਂ।
ਚਲੋ ਕੋਈ ਨਹੀਂ, ਪਹੁੰਚ ਕੇ ਮਿਲਦੇ ਉਹਨਾਂ ਨੂੰ। ਸਤਿ ਸ੍ਰੀ ਅਕਾਲ। ਓਏ ਗੁਰਸ਼ਰਨ ਵੀ ਆ, ਗੁਰਸ਼ਰਨ ਵੀ ਆ। ਫੇਡ ਫੇਡ ਜਿਹਾ ਦਿਖਣ ਡਿਆ ਵਿੱਚੋਂ ਦੀ। ਕਿੱਦਾਂ? ਦੁਬਾਰਾ ਸਤਿ ਸ੍ਰੀ ਅਕਾਲ। ਨਹੀਂ, ਚਾਹ ਤੁਸੀਂ ਬਾਹਰ ਹੀ ਲੈ ਆਉਣੀ ਆ। ਗਾਜੀ ਵਾਲਿਓ, ਗਾਜੀ ਵਾਲਿਓ, ਬਾਹਰ ਨਿਕਲੋ। ਵੇ ਹੋਏ ਵੇ ਹੋਏ, ਏਅਰਪੋਰਟਾਂ ਦੇ ਨਾਲ ਨਿਕਲਦੇ ਹੀ ਏਅਰਪੋਰਟਾਂ ਦੇ ਨਾਲ। ਸਤਿ ਸ੍ਰੀ ਅਕਾਲ, ਕਿੱਦਾਂ ਫਿਰ? ਠੀਕ ਠਾਕ?
ਭਾਜੀ, ਭਾਜੀ,
ਸਤਿ ਸ੍ਰੀ ਅਕਾਲ ਮਾਸੀ। ਭਾਜੀ, ਓ ਮਾਈ ਗੋਡ। ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ। ਆਉਣਾ ਇਹਨੂੰ।
ਸਤਿ ਸ੍ਰੀ ਅਕਾਲ ਭਾਜੀ। ਬੜਾ ਟੌਰ, ਇੱਕ ਮਿੰਟ ਪਹਿਲਾਂ ਮੈਂ ਟੌਰ ਵਿਖਾ। ਓ ਮਾਈ ਗੋਡ,
ਬਿੱਲੂ ਨੂੰ ਮੈਂ
ਨਹੀਂ, ਉਹ ਫਿਰ ਕੰਮ ਵਾਲੀਆਂ ਘਰੇ ਹੀ ਹਲੇ ਤੇ ਫਿਰ ਘਰ ਦਾ ਵੀ ਭੱਜਣਾ ਪੈਣਾ।
ਵਾਹ, ਅੱਜ ਅੱਜ ਪੱਗ ਸੋਹਣੀ ਬੰਨੀ ਆ। ਰੈਂਗੋ ਫਿਰ ਡੈਡੀ ਕੋ ਛੱਡ ਆਏ, ਮੈਂ ਬਰੂਨੋ ਨਾਲ ਲੜਨਾ ਇਹਨਾਂ ਨੇ।
ਨਹੀਂ, ਬਰੂਨੋ ਬੰਨਿਆ ਸੀ ਅਸੀਂ।
ਬਰੂਨੋ ਬੰਨਿਆ ਪਰ ਰੈਂਗੋ ਨਹੀਂ ਨਾ ਵੱਜਣਾ, ਗੱਲ ਤੇ ਇਹੀ।
ਯਾਰ ਮੈਂ ਲਾਗੇ ਕੋਈ ਮਿਲ ਕੇ ਨਹੀਂ ਗਿਆ।
ਚੌਂ ਚੌਂ ਹੋਣੀ।
ਭਾਵੇਂ ਮੈਂ ਲਾਗੇ ਰਹਿਣਾ ਪਰ ਕੋਈ ਤੇ ਯਾਰ ਮੈਂ ਬਾਹਰ ਮੈਂ ਬਾਹਰ ਨਿਕਲਿਆ ਆ ਮਿਲਣ ਲਈ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਮੰਮੀ,
ਭੂਆ ਜੀ, ਭੂਆ ਭੂਆ ਜੀ, ਭਾਬੀ ਜੀ, ਆ ਕੀ ਗੱਲ ਹੋਈ?
ਮੰਮੀ,
ਮੈਂ ਤੁਹਾਨੂੰ ਮਿਲਣ ਲਈ ਬਾਹਰ ਨਿਕਲਿਆ ਆ।
ਅਸੀਂ ਕਿਹਾ ਤੇਰਾ ਫੋਟੋ ਖਿਚਾਉਣ ਲੱਗਾ ਵਾ ਭਰਾਵਾ,
ਉਹ ਭੂਆ ਸਤਿ ਸ਼੍ਰੀ ਅਕਾਲ।
ਮੈਨੂੰ ਲੱਗਾ
ਹਾਂ, ਮੈਂ ਲਾਗੇ ਉਹ ਤਾਂ ਮਿਲ ਨਹੀਂ।
ਫੋਟੋ ਖਿਚਾਉਣ ਲੱਗਾ। ਸਤਿ ਸ੍ਰੀ ਅਕਾਲ ਪਾਈ ਲਾਗੂ। ਸਤਿ ਸ੍ਰੀ ਸਤਿ ਸ੍ਰੀ ਅਕਾਲ ਐਵਰੀਵਨ।
ਪਾਣੀ ਲਾਗੂ ਭਈਆ।
ਭਾਬੀ ਬੜੇ ਰਵੰਨ ਸਵੰਨੇ ਜਿਹੇ ਰੰਗ ਬਰੰਗੇ ਜਿਹੇ ਸੂਟ ਪਾਉਂਦੀ ਐ। ਬਰੂਨੋ, ਉਹ ਨਿਖਰ ਗਿਆ ਓਏ, ਨਿਖਰ ਗਿਆ ਹੀ।
ਆਵੇ ਆਵੇ ਜੱਤੇ।
ਸਵੇਰੇ ਕਿਦਾਂ ਲਿਬੜਿਆ ਸੀ ਇਹ।
ਉਹ ਬਾਹਰ ਭੱਜ ਜਾਂਦਾ ਤਾਂ ਇਹਨੂੰ ਬੰਨਿਆ ਵਾ।
ਬਰੂਨੋ,
ਬਸ ਕਰ ਪੁੱਤ, ਬਸ ਕਰ। ਉਦੋਂ ਦਾ
ਅਸੀਂ ਤਾਈਓ ਨਹੀਂ ਲਿਆਂਦਾ ਉਹਨੂੰ ਰੈਂਗੋ ਨੂੰ। ਮੈਂ ਇਹਨਾਂ ਨੇ ਚੀਕਾਂ ਹੀ ਮਾਰੀ ਜਾਣੀਆਂ ਦੋਵਾਂ ਨੇ, ਚੀਕਾਂ ਹੀ ਮਾਰੀ ਜਾਣੀਆਂ ਇਹਨਾਂ ਨੇ।
ਆਦਾ ਵਾ।
ਕੀ ਵੇਲਾ ਇਹਨਾਂ ਨੂੰ, ਕੀ ਵੇਲਾ ਇਹਨਾਂ ਨੂੰ ਲੱਭਦਾ ਇਹਦਾ।
ਉਦੋਂ ਦਾ ਚੁੱਪ ਬੈਠਾ ਸੀ ਪਰ ਤੁਹਾਡੇ ਆਇਆ।
ਬਹੁਤ ਸਵਾਦ ਬਣੀ ਆ, ਬਹੁਤ ਸਵਾਦ ਬਣੀ। ਸਾਰੀ ਤੁਸੀਂ ਬਣਾਈ ਆ A to Z?
sorry ਸਾਰੀ ਉਹਨੇ ਬਣਾਈ।
ਚੌਲ ਸਭ ਤੋਂ ਜ਼ਿਆਦਾ ਸਵਾਦ ਲੱਗੇ ਮੈਨੂੰ, ਸੱਚੀ ਸਵਾਦ ਬਣਿਆ। ਕਿੱਦਾਂ
ਜਸਪ੍ਰੀਤ ਫੁਲਕਾ ਲੱਲਾ।
ਤੁਸੀਂ ਪਹਿਲੀ ਵਾਰ ਬਣਾਏ? ਦੁਬਈ ਬਿਰਿਆਨੀ ਬਣਾਉਂਦੇ ਹੁੰਦੇ ਨਾ ਇਦਾਂ ਦੀ।
ਏਦਾਂ ਦੇ ਪਹਿਲੀ ਵਾਰੀ ਬਣਾਏ ਹੈ।
ਬਹੁਤ ਸਵਾਦ ਬਣਿਆ ਸਾਰਾ ਕੁਝ। ਇੱਧਰ ਵਾਲੇ ਸੰਗਤਾਂ ਖਾਣ ਡੀਆਂ, ਖਾ ਕੇ ਰਿਵਿਊ ਦੇਣਗੀਆਂ।
ਨਹੀਂ ਨਹੀਂ, ਬਹੁਤ ਸਵਾਦ।
ਨਹੀਂ ਨਹੀਂ, ਬਹੁਤ ਸਵਾਦ ਆ।
ਹੂੰ ਹੂੰ ਹਾਂ ਹਾਂ, ਬਹੁਤ ਸਵਾਦ।
ਹਾਂ ਹਾਂ, ਬਹੁਤ ਸਵਾਦ। ਮਾਸੀ, ਤੁਸੀਂ ਵੀ ਖਾ ਲਓ ਹੁਣ, ਖਾ ਲਈ ਅਸੀਂ।
ਆਪਣੇ ਪਿੱਛੇ ਘਰਦਿਆਂ ਨੂੰ ਕਹੀਏ ਆਓ ਸਾਡੇ ਪਿੱਛੇ ਧਿਆਨ ਰੱਖੋ।
ਅਸੀਂ ਲੰਗਰ ਅਸੀਂ ਲੰਗਰ ਖਾ ਕੇ ਰੱਜੇ ਦੇ ਨਹੀਂ ਤੇ ਲੰਗਰ ਨਹੀਂ ਖਾਦਾ, ਉਹਨੂੰ ਭੁੱਖ ਲੱਗੀ।
ਕਿੱਥੇ ਕਿਹੜੇ ਗੁਰਦੁਆਰੇ ਗਏ ਸੀ ਆਪਾਂ ਉਦਣ?
ਆਪਾਂ ਲੋਕਲ ਜਿੱਦਣ ਟੈਂਪੂ ਟਰੈਵਲ ਕੀਤਾ ਸੀ,
ਭਾਈ ਅਸੀਂ ਆਪਾਂ ਜਿੱਦਣ ਵੀ ਬਾਹਰ ਜਾਣਾ ਹੋਵੇ ਨਾ, ਭਾਬੀ ਹੁਣੀ ਮਗਰੇ ਆ ਜਾਂਦੇ।
ਯਾਰ ਆਪਾਂ ਕੀ ਗੁਰੂ ਨਹੀਂ ਨਹੀਂ,
ਉਹ ਤੇ ਗਏ ਮੰਦਿਰ ਵੇਖਣ, ਮੰਦਿਰ ਵੇਖਣ ਗਏ ਜਦੋਂ ਟੈਂਪੂ ਟਰੈਵਲ ਕੀਤਾ ਸੀ।
ਆਪਾਂ ਕਿਤੇ ਰੁਕ ਕੇ ਸਪੈਸ਼ਲ, ਹਾਂ ਹਾਂ, ਮੰਦਿਰ ਵੇਖਣ ਗਏ।
ਮੰਦਿਰ ਤੋਂ ਪਹਿਲਾਂ ਜਿਹੜਾ ਗੁਰਦੁਆਰਾ ਆਇਆ ਸੀ,
ਆਪਾਂ ਰੋਟੀ ਖਾਧੀ ਸਾਰਿਆਂ ਨੇ ਤੇ ਇਹਨਾਂ ਨੇ ਇਕੱਲੇ ਚੌਲ ਹੀ ਖਾਦੇ ਸੀਗੇ ਦੋਵਾਂ ਨੇ।
ਕੁਛ ਵੀ ਨਹੀਂ ਖਾਦਾ। ਹਲੇ ਆਏ ਰੂਮ ਤੇ ਬੈਠੇ ਬੈਠੇ ਸਾਨੂੰ ਭੁੱਖ ਲੱਗੀ।
ਅੱਜ ਪੂਰਾ ਗੁੱਸੇ ਜੀ ਉਹ।
ਅੱਜ ਬੋਲਣ ਨਹੀਂ ਡਿਆ ਉਹ, ਅੱਜ ਬੋਲਣ ਨਹੀਂ ਡਿਆ, ਨਹੀਂ ਤੇ ਭੌਂਕਦਾ ਹੁੰਦਾ ਉਹ।
ਇੱਧਰ ਆਣ ਕੇ ਬਹਿ ਜਾ, ਚੰਗੀ ਤਰ੍ਹਾਂ ਖਾ ਲਾ।
ਹਾਂਜੀ, ਬੰਨਿਆ ਨਾ।
ਬਹਿ
ਮਿੱਠਾ ਵੀ ਉਸ ਹਿਸਾਬ ਨਾਲ।
ਇੱਕ ਆਈਟਮ ਹੋਰ ਪ੍ਰਸਤੁਤ ਹੋ
ਪਤਾ ਹੀ ਉੱਠ ਕੇ ਤੁਰਨ ਲੱਗ ਪਏ ਆ।
ਮੈਂ ਗਿਆ ਨਾ
ਗਈ ਆ। ਅਸੀਂ ਰਾਹ 'ਚ ਗੱਲਾਂ ਕਰਦੇ ਹੁੰਦੇ ਮਾਸੀ,
ਸਾਗਰ ਨਾ ਸਾਗਰ ਪਤਾ ਕੀ ਕੱਢਣੀ, ਮੈਂ ਦੂਜੇ ਦੂਜੀ ਉਂਗਲ ਨਾਲ ਲਾ ਲਈ ਹੁਣ।
ਮੈਂ ਅਸੀਂ ਰਾਹ 'ਚ ਗੱਲਾਂ ਕਰਦੇ ਹੁੰਦੇ ਵੀ ਵੈਰਾਈਟੀਆਂ ਵਾਹਵਾ ਹੀ ਹੋ ਜਾਂਦੀਆਂ ਹੁੰਦੀਆਂ, ਕੰਮ ਹੈਵੀ ਹੋ ਜਾਂਦਾ ਹੁੰਦਾ ਜਾਂਦੇ ਜਾਂਦੇ।
ਮੈਂ ਪਤਾ ਹੀ ਪਤਾ ਮਿੱਠਾ।
ਐਂਡ ਆਹ ਵੈਰਾਈਟੀ ਐਂਡ ਵਾਲੀ ਆ ਨਾ
ਆ ਜਾਓ ਸਾਰੇ, ਰੇਲ ਗੱਡੀ ਬਣਾਓ, ਲਾਈਨ ਚ ਤੁਰੋ ਸਾਰੇ।
ਆ ਕਿੰਨੇ ਜ਼ੋਰ ਲਾਇਆ ਨਾ।
ਮਾਸੀ? ਮੈਂ ਆਹ ਵੈਰਾਈਟੀ ਲਾਸਟ ਵਾ ਨਾ।
ਨਹੀਂ, ਬਾਹਰ ਖਾ ਲਓ।
ਬਾਅਦ ਚੋਂ ਖਾ ਲਿਓ।
ਕਿੱਥੇ ਘੁੰਮਣਾ ਹੁਣ?
ਉੱਤੇ ਚੱਲ ਜਾਓ ਹੋਮ ਟੂਰ।
ਉੱਥੇ
ਮੁੜ ਕੇ ਤੁਹਾਨੂੰ ਚਾਹ ਪਿਆਉਂਦੇ ਆ। ਆਹ ਖਾ ਲਓ। ਡੈਡੀ ਦਾ ਸਾਹ ਖਾ ਕੇ ਤੇ ਚਾਹ
ਅਸੀਂ ਮੈਂ ਕਰਨ ਡਿਆ, ਮੈਂ ਮਾਮਾ ਹੀ ਕਰਨ ਡਿਆ,
ਚਾਹ ਪੀ ਕੇ
ਫਿਰ ਪੀਜ਼ਾ ਖਵਾਉਣਾ ਭਾਬੀ,
ਮੈਂ ਕਰਨ ਡਿਆ ਵੀ ਆਹ ਆਈਟਮ ਲਾਸਟ ਆ, ਮਾਮੇ ਨੇ ਲਾਸਟ ਵਾਲੀ ਆਈਟਮ ਮੈਂ ਹੋਰ ਰੱਖਤੀ ਇੱਕ।
ਆ ਖਾਦਾ ਪੀਤਾ ਪਚ ਜਾਂਦਾ ਵਾ।
ਫਿਰ ਪੀਜ਼ਾ ਖਵਾਉਣਾ ਜੇ ਭਾਬੀ ਨੂੰ।
ਗੁਰੂਆ ਢਿੱਡ ਕੇ ਟੋਆ।
ਪੱਤੇ ਉਹ ਢਿੱਡ ਉਹ ਉਹ ਆਖ ਦਿੰਦੀ ਨੈਣੂ ਦੀ ਕੁੜੀ, ਮੇਰਾ ਟੋਆ। ਉਹਨੂੰ ਆਖਦੇ ਤੇਰਾ ਢਿੱਡ ਕਟੋਆ, ਮੇਰਾ ਟੋਆ। ਉਹ ਇੰਨੀ ਸੋਹਣੀ ਲੱਗਦੀ ਤੈਨੂੰ ਆਖੂ ਮੇਰਾ ਟੋਆ।
ਕੌਣ?
ਨੈਣੂ ਦੀ।
ਆਹ ਕਿਹੜੇ ਨੇ ਕਲਾਕ੍ਰਿਤੀ ਕਰਤੀ ਆ?
ਇਹ ਕਿੰਨੇ ਲਿਖਿਆ?
ਕੀ ਪਤਾ ਕਿਹੜੇ ਨੇ।
ਚੱਲ ਜਾ, ਚੱਲ ਜਾ।
ਬੇਬੇ ਲਿਖਿਆ ਗੜੀ।
ਬੇਬੇ ਬਾਪੂ ਦੇ ਵਿੱਚ ਦਿਲ ਵਾ ਕੇ ਤੀਰ ਮਾਰਤਾ। ਇਹ ਕਿਹੜਾ ਕਲਾਕਾਰ ਹੀ ਓਏ? ਉਹ ਗਿੰਦੂ, ਆਹ ਕਲਾਕਾਰੀ ਕਿਹਨੇ ਕੀਤੀ? ਬੇਬੇ ਬਾਪੂ ਦੇ ਤੀਰ ਮਾਰਤਾ ਦਿਲ 'ਚ।
ਬੰਦ ਕਰ ਲੈ।
ਆਹ ਕਲਾਕਾਰੀ ਤੁਸੀਂ ਕੀਤੀ ਭਾਬੀ?
ਨਹੀਂ, ਮੈਂ ਨਹੀਂ ਕੀਤੀ। ਵੀ ਕੀ ਲਿਖਿਆ ਵਾ? ਬੇਬੇ ਬਾਪੂ ਮੈਂ ਨਹੀਂ ਕੀਤਾ।
ਬੇਬੇ ਬਾਪੂ।
ਆਹ ਕਿਹਨੇ ਕੀਤੀ ਕਲਾਕਾਰੀ ਓਏ? ਗੁਰਸ਼ਨ, ਤੇਰੀ ਪੱਗ ਦਾ ਰੰਗ ਆਉਣ ਡਿਆ ਕਿਤੇ।
ਹੈਲੋ, ਬਾਪੂ ਨੇ ਯਾਰਾ ਹੀ ਜ਼ੋਰ ਲਾਤਾ ਉਧਰ।
ਸੱਚੀ ਗੱਲ, ਜਿੱਦਾਂ ਕੜੀ 'ਚ ਡਿੱਗਾ ਨਾ।
ਭਾਬੀ
ਗੁਰਸ਼ਰਨ ਨਾਲੇ ਹੁਣ ਵੇਖੀ ਰਿਸਪੌਂਸ ਨਹੀਂ ਦੇਣਾ।
ਨਹੀਂ, ਹੁਣ ਕਿਉਂ ਦਈ ਇਹਨੂੰ?
ਨਹੀਂ, ਵਧੀਆ ਲੱਗਣ ਦੀ ਮੇਰੇ ਕਹਿਣ ਤੋਂ ਭਾਵ। Thanks for the tea, it was nice.
ਅੱਲਾ ਆਪਾਂ
ਟੀ ਨਹੀਂ,
Tea
ਦਿਲ ਬਣਾ ਦੇ।
ਮਿਲਕ ਹੀ
ਨਹੀਂ ਨਹੀਂ, ਦੁੱਧ ਚ ਪਾਤੀ ਸੀਗੀ।
ਦੁੱਧ। ਆਦੇ ਕੀ ਹੋ ਗਿਆ?
ਸਬਸਕ੍ਰਾਈਬਰ ਸਬਸਕ੍ਰਾਈਬ ਲਿਖ ਦਈਏ।
ਉਹ YouTube channel ਨਾਲ ਇਹਦੇ ਇੱਥੇ ਤੋਂ।
ਇੱਥੇ ਆਪਾਂ YouTube ਤੇ ਬਣਾ ਦਿੰਦੇ ਬਟਨ ਪਹਿਲਾਂ।
ਇਹ ਤੁਸੀਂ ਪਹਿਲਾਂ ਹੀ ਲਿਖ ਕੇ ਲੈ ਕੇ ਆਏ ਆ, ਮੇਰਾ ਨਾਂ ਨਹੀਂ ਲੈਣਾ।
Manjot Vlogs ਹਨ।
ਹਾਂਜੀ ਯਾਰ, ਹੱਦ ਹੋ ਗਈ।
ਹਾਂਜੀ।
ਕੀ ਗਿਆ ਤੈਨੂੰ ਸ਼ਰਮ ਆਉਂਦੀ? ਮਮਜੋਤ ਨਹੀਂ ਹੈ, ਮਨਜੋਤ ਵਾ।
ਉਹ ਐਂਦੇ ਆ, ਐਂਦੇ ਐਂਦੇ ਆ।
ਉਹ ਐਨ ਕਿਹੜੇ ਹਿਸਾਬ ਨਾਲ ਵਾ? ਮਮਜੋਤ
ਜੋਤ ਵਲੋਗ ਹਲ
ਐਸ। ਹਾਂ, ਇੱਥੇ ਲਿਖ ਸਬਸਕ੍ਰਾਈਬ, ਸਬਸਕ੍ਰਾਈਬ, ਸਕਰਪਾਈਜ਼, ਸ਼ੱਕਰਪਾਰੇ, ਸ਼ੱਕਰਪਾਰੇ ਲੈ ਦੇ।
ਸਸ ਕਰਾਈ ਕਰਿਓ ਜਰੂਰ, ਲਾਈਕ ਵੀ ਕਰਿਓ,
ਕਰਿਓ ਜਰੂਰ। ਉਹਦਾ ਉਹਦਾ ਇੰਨੀ ਕਲਾਕਾਰੀ ਨਾਲ ਕਿਸੇ ਨੇ ਨਹੀਂ ਰਿਕੁਐਸਟ ਕੀਤੀ ਹੋਣੀ ਵੀ ਸਬਸਕ੍ਰਾਈਬ ਕਰ ਲਿਓ।
ਲਾਈਕ ਵੀ ਕਰਿਓ।
ਓਏ ਬਰੂਨੋ, ਚੱਲੀਏ ਫਿਰ ਹੁਣ ਮੰਮੀ, ਚੱਲੀਏ
ਇਹ ਰੁਕ
ਚਲੋ ਚਲੋ।
ਮੰਮੀ ਜੀ ਨਹੀਂ ਕਿਹਾ ਜਾਂਦਾ,
ਜਾ ਭਾਈ,
ਮੰਮੀ ਜੀ।
ਮੰਮੀ ਜੀ ਕਿਹਾ ਕਰੋ।
ਸਰਸ਼ਕਤਮਾਨ
ਕਮੈਂਟ ਵੀ ਕਰਿਓ।
ਨੈਕਸਟ ਲੈਵਲ ਤੇ ਕਲਾਕਾਰੀਆਂ ਹੋਣ ਡੈ ਪਈਆਂ।
ਬੂਠਾ।
ਲਾਈਕ ਵੀ ਕਰਤਾ।
ਥੰਬਸ ਅਪ ਉਹ ਰਹਿ ਗਿਆ।
ਚਲੋ ਬੜਾ ਹੁਣ
ਨਹੀਂ, ਲਾਈਕ ਸੱਚ ਆਪਾਂ ਕਹਤਾ ਹੀ ਨਾ।
ਬਹੁਤ
ਵੀਰੇ ਕਲਾਕਾਰੀ ਏਦਾਂ ਨਹੀਂ ਮਿਟਦੀ ਹੁੰਦੀ।
ਲੈ ਮੰਮੀ ਆਪਣੇ ਤਾਂ ਨਾਲ ਹੀ ਆਈ ਭਾਬੀ, ਇਕੱਠੀਆਂ ਜੱਫੀਆਂ ਪਾਈ ਜਾਂਦੀਆਂ ਨੇ। ਓਕੇ ਭਾਜੀ, ਆਓ ਆਪਾਂ ਹੁਣ ਮਿਲਣਾ ਨਹੀਂ ਨਾ ਫਿਰ, ਕੱਲ ਨੂੰ ਮਿਲਣਾ ਆਪਾਂ ਹੁਣ, ਕੱਲ ਨੂੰ ਜਾਂ ਪਰਸੋਂ ਮਿਲਣਾ।
ਓਕੇ।
ਓ ਗਿੰਦੂ, ਗਿੰਦੂ, ਕੱਲ ਦਿਨੇ ਕੀ ਕਰਨਾ? ਆਫਟਰਨੂਨ ਦੋ ਤਿੰਨ ਵਜੇ ਨਹੀਂ, ਰਗੜਾ ਲਾਈਏ ਗੱਲ ਨੂੰ।
ਲੈ ਉਹ ਭਰਾਵਾ, ਪਟਾਕੇ ਲਿਆਈਏ।
ਉਹ ਬੜੇ ਦਿਨਾਂ ਦੀ ਰਸਤ ਪਈ ਮੇਰੇ ਕੋ।
ਐਤਵਾਰ ਐਤਵਾਰ
ਇਹ ਕੋਈ ਡੰਡਾ ਕੁੰਡਾ ਨਹੀਂ ਰੇਂਜ ਹੋਣਾ।
ਆ ਗਿੰਦੂ ਕੋ ਡੰਡਾ ਗੁੰਡਾ, ਬੜੇ ਦਿਨਾਂ ਦੀ ਰਸਤ ਪਈ ਆ, ਲਾਈਏ ਰ-
ਐਤਵਾਰ ਐਤਵਾਰ।
ਮਹੀਨਾ ਇੱਕ ਹੋ ਗਿਆ, ਦੀਪੂ ਦਾ ਵਿਆਹ ਵੀ ਆ ਗਿਆ ਹੁਣ ਤੇ।
ਰਗੜਾ ਕੱਲ ਨੂੰ। ਭਰਾਵਾ, ਅਸੀਂ ਚੱਲੇ, ਤੁਸੀਂ ਕੱਪ ਕੁੱਪ ਭਰਾ ਦੋ।
ਦੀਪੂ ਡੀਕਦਾ ਰਹਿਣਾ ਨਾ, ਆਇਆ ਨਹੀਂ ਲੈ ਕੇ ਡੰਡਾ ਕੁੰਡਾ।
ਠੀਕ ਹੈ, ਤੋੜਨੀ ਆ ਨਾ ਅਸੀਂ ਟਾਇਰ ਤੇ ਪਾ ਲੈਣੀ ਨਹੀਂ ਚਾਹ।
ਉਧਰੇ
ਆਵੇ ਪਾਉਣ ਹੀ ਲੱਗਾ ਕਿ ਟਾਇਰ ਤੇ ਚਾਹ ਪਾਉਣ ਲੱਗਾ।
ਮੈਂ ਡਿਆ ਵਾ।
ਮੈਂ ਕਹਿੰਦੀ ਮੈਂ ਤਾਂ ਹੁਣ ਵਿਹਲੀ ਹੋਈ, ਮੈਂ ਕਿਹਾ ਤੂੰ ਤੇ ਆਈ ਦੋ ਮੈਂ ਤਾਂ ਮੈਂ ਤਾਂ ਅੱਗੇ ਵੀ ਆਖਿਆ, ਮੈਂ ਕਿਹਾ ਜਾ ਘੜੀ ਬਹਿ।
ਚਲੋ ਨਹੀਂ, ਪੈਰੀ ਹੱਥ ਥੋੜੀ ਲਾਉਣ ਡਿਆ, ਮੈਂ ਮਾਸੀ ਦੇ ਪੈਰ ਲੱਭਣ ਡਿਆ। ਮੈਂ ਮਾਸੀ ਦੇ ਪੈਰ ਲੱਭਣ ਡਿਆ ਦੀ ਘੁੰਮ ਕੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ।
ਮਾਸੀ ਦੇ ਪੈਰ ਨੀ ਲੱਭਦੇ ਨਿੱਕੇ ਨਿੱਕੇ ਜੁਆ।
ਨਹੀਂ, ਮੈਂ ਆ ਲੈ ਭਾਬੀ ਦੇ ਵੀ ਲਾ ਦਿੰਦੇ ਆ ਲੈ, ਆ ਲੈ।
ਨਹੀਂ ਨਹੀਂ।
ਨਹੀਂ, ਕਿਉਂ ਨਹੀਂ, ਹੁਣ ਲਾਇਆ ਤੇ ਹੁਣ ਤੁਹਾਨੂੰ ਉਹ ਗੱਲ ਫਿਰ। ਚਲੋ ਚਲੋ ਮੰਮੀ ਬਹੁ, ਮੰਮੀ ਬੈਠੋ, ਪਹਿਲਾਂ ਤੁਸੀਂ ਬੈਠੋ।
ਚਲੋ। ਚੰਗਾ,
ਓਕੇ ਓਕੇ ਪੁੱਤੂ,
ਧਿਆਨ ਰੱਖਿਓ।
ਧਿਆਨ ਰੱਖਿਓ ਆਪਣਾ।
ਚੰਗਾ ਭੂਆ।
ਚਲੋ ਜੀ, ਖਾ ਵੀ ਆਏ ਆਂ ਅਸੀਂ ਗਾਜੀਵਾਲ ਸਾਹਿਬ ਤੋਂ ਤੇ ਹੁਣ ਅਸੀਂ ਉਦਾਂ ਢਿੱਲੇ ਜਿਹੇ ਹੋ ਗਿਆ ਕੰਮ।
ਹੂੰ।
ਪਰਨੇ ਪੁਰਨੇ ਚੁੱਕ ਤੇ ਕੰਨਾਂ ਤੋਂ। ਗੁਰਸ਼ਰਨ ਨੇ ਵੀ ਇੱਕ ਵਾਰ ਪੱਗ ਢਿੱਲੀ ਜੀ ਕਰ ਲਈ, ਫੇਰ ਕੱਸੀ ਇਹਨੇ।
ਉਹ ਵਲੋਗ ਬਣਨ ਲੱਗਾ ਫਿਰ ਮੈਂ ਚੱਲ ਪਰਨੇ ਦਾ ਚੱਲ ਜਾਂਦਾ, ਪੱਗ ਦਾ ਨਹੀਂ ਚੱਲਦਾ।
ਪੱਗ ਦਾ ਨਹੀਂ ਚੱਲਦਾ ਤੇ ਆਵਾਜ਼ ਮੰਮੀ ਦੀ ਵੀ ਨਿਕਲਣੀ ਮਗਰ।
ਤੇ ਆਪਾਂ ਗੱਡੀ ਬਦਲ ਲਈ ਆ, ਜਾਂਦੇ ਹੀ ਇੱਕ ਹੋਰ ਰਾਈਡ ਚ ਆਏ, ਆਉਂਦੇ ਹੋਰ।
ਮੈਂ ਤਾਂ ਬਹੁਤ ਥੱਕੀ ਬੜੀ ਮੈਂ ਤੇ ਥੱਕੀ ਬੜੀ ਮੈਂ ਤੇ, ਮੇਰੇ ਪੈਰ ਦੁਖਣ ਡਏ।
ਗੁਰਸ਼ਰਨ ਵੇਲਾ ਤਾਂ ਹੈ।
ਓ ਮਾਈ ਗੋਡ।
ਤੁਸੀਂ ਅੱਜ ਕੰਮ ਕਰਦੇ ਰਹੇ ਨਾ ਤਾਂ ਕਰਕੇ।
ਤੁਰ ਤੁਰ ਕੇ ਥੱਕ ਗਈ ਮੈਂ।
ਕਮੈਂਟਾਂ 'ਚ ਪਤਾ ਲੈ ਲਿਓ ਭੂਆ ਜੀ ਦਾ।
ਆਹੋ, ਮੰਮੀ ਦਾ ਕਮੈਂਟਾਂ 'ਚ ਪਤਾ ਲੈ ਲਿਓ।
ਆਹੋ ਮਤਲਬ ਹਾਂਜੀ।
ਉਦਾਂ ਮੰਮੀ ਜੀ ਠੀਕ ਠਾਕ ਨੇ, ਬਸ ਉਦਾਂ ਕੰਮ ਕਰਕੇ ਥੋੜਾ ਜਿਹਾ ਹਲਕਾ ਜਿਹਾ ਲਿਟਲ ਬਿਟ ਥੱਕ ਗਏ ਆ। ਤੇ ਅਸੀਂ ਵੀ ਆਲਮੋਸਟ ਘਰ ਪਹੁੰਚ ਗਏ ਆ, ਪੰਜਾਂ ਕੁ ਮਿੰਟਾਂ 'ਚ ਅਸੀਂ ਪਹੁੰਚ ਜਾਣਾ ਵਾ।
ਯੈਸ।
ਤੇ ਆਉਂਦਿਆਂ ਗੁਰਸ਼ਰਨ ਅਸੀਂ ਆਪਣੇ ਨਾਲ ਬਾਹਰ ਲਿਆ ਹੈਗਾ ਕਿਉਂਕਿ ਖਾ ਜ਼ਿਆਦਾ ਲਿਆ ਤੇ ਉਧਰ ਸਪੇਸ ਨਹੀਂ ਬਣ ਰਹੀ।
ਨਹੀਂ, ਉਹ
ਅਸੀਂ ਤਾਂ ਗਏ ਯਾਰ।
ਏਦਾਂ ਗੱਲ
ਤੇ ਚਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Keep watching.
ਸੱਚ।
Tata, bye bye, good night.
Ninety nine.
Night night.